ਲੈ ਮਿੱਤਰੋ, ਇੱਕ ਸ਼ੌਂਕ ਦੇ ਤੌਰ ਤੇ ਤੁਹਾਨੂੰ ਫਾਰਮ ਦੇ ਵਿੱਚੋਂ ਮੈਂ ਵੀਡੀਓ ਦਿਖਾ ਰਿਹਾ ਹੈਗਾ। ਜਿਵੇਂ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਜੇ ਬੰਦਾ ਮਿਹਨਤ ਕਰੂਗਾ ਤੁਹਾਨੂੰ ਸਾਰਾ ਕੁਝ ਇੱਥੇ ਹੀ ਮਿਲ ਜੂਗਾ, ਠੀਕ ਆ। ਫਿਰ ਬਾਹਰ ਭੱਜਣ ਦੀ ਲੋੜ ਨਹੀਂ। ਕਹਿੰਦੇ ਵੀ ਨਿਗਾਹ ਚਾਹੀਦੀ ਆ ਆਪਣੇ ਅੰਦਰ ਹਨਾ ਪਰਖ ਕਰਨ ਦੀ, ਸਾਰਾ ਕੁਝ ਆਪਣੇ ਇੱਥੇ ਆਪਣੇ ਅੰਦਰ ਹੀ, ਜਿਵੇਂ ਕਹਿੰਦੇ ਵੀ ਰੱਬ ਨੂੰ ਬਾਹਰ ਭਾਲਦੇ ਫਿਰਦੇ ਤਾਂ ਅੰਦਰ ਹੀ ਮਿਲ ਜਾਂਦਾ ਨਾ। ਐਵੇਂ ਜੇ ਆਪਾਂ ਬਾਹਰਲੇ ਦੇਸ਼ਾਂ ਦੇ ਭੱਜੇ ਫਿਰਦੇ ਆ, ਤੇ ਜੇ ਆਪਾਂ ਕਿਰਤ ਕਮਾਈ ਕਰਾਂਗੇ, ਸੱਚੇ ਦਿਲੋਂ ਮਿਹਨਤ ਕਰਾਂਗੇ, ਤਾਂ ਸਾਰਾ ਕੁਝ ਆਪਣਾ ਇੱਥੇ ਹੀ ਮਿਲ ਜੂਗਾ, ਠੀਕ ਆ। ਸੋ ਤੁਹਾਨੂੰ ਬੜੇ ਸੋਹਣੇ ਰਿਕਾਰਡ ਦੀਆਂ ਬੈੜਾਂ ਸ਼ੌਂਕ ਦੇ ਤੌਰ ਤੇ ਦਿਖਾਉਣ ਲੱਗਿਆ ਵੀ ਵੀਰ ਦਾ ਕਿੰਨਾ ਕੁ ਫਾਰਮ ਆ, ਕਿੰਨੇ ਕੁ ਟਾਈਮ ਤੋਂ ਸਟਾਰਟ ਕੀਤਾ, ਕਿਹੜੀ ਨਸਲ ਤੇ ਕੰਮ ਕਰ ਰਿਹਾ ਤੇ ਵੀ ਕਿੰਨਾ ਕੁ ਡੇਅਰੀ ਫਾਰਮ 'ਚ ਜਿਹੜਾ ਬੈਨੀਫਿਟ ਹੈ ਜਾਂ ਕੀ ਗੱਲਬਾਤ ਆ। ਬਾਊ ਵੀ ਕੀ ਹਾਲ ਆ ਵੀਰੇ?
ਵਧੀਆ ਵੀਰੇ, ਠੀਕ ਹੈ।
ਚੜ੍ਹਦੀ ਕਲਾ ਜਮਾਂ।
ਹਾਂਜੀ ਹਾਂਜੀ, ਤੁਸੀਂ ਦੱਸੋ? ਵਧੀਆ।
ਆਪਾਂ ਖੜੇ ਆ ਇਸ ਟਾਈਮ ਫਤਿਹਪੁਰ ਪਿੰਡੀ ਦੇ ਵਿੱਚ,
ਹਾਂ, ਫਤਿਹਪੁਰ ਪਿੰਡੀ ਧੌਲਾ ਬਈ,
ਫਤਿਹਪੁਰ ਪਿੰਡੀ ਧੌਲਾ ਤੇ ਤਹਿਸੀਲ ਤਪਾ, ਜ਼ਿਲ੍ਹਾ ਲੱਗਦਾ ਬਰਨਾਲਾ ਨਾ।
ਜ਼ਿਲ੍ਹਾ ਬਰਨਾਲਾ ਬਈ।
ਠੀਕ ਆ। ਤੇ ਬਹੁ ਵੀ ਆਪਣੇ ਕੋਲ ਜਿਹੜਾ ਸਾਰਾ ਫਾਰਮ ਵਿੱਚ ਇਹ ਬੱਚੀਆਂ ਦਾ ਤੇ ਵਿੱਚੇ ਬੈਕ ਸਾਈਡ ਗਾਵਾਂ ਦਾ ਨਾ, ਟੋਟਲ ਕਿੰਨੀ ਕੁ ਕਾਊਂਟਿੰਗ ਆ ਜਾਨਵਰਾਂ ਦੀ?
ਹਾਂਜੀ ਬਈ। ਜਾਨਵਰ ਚਾਲੀ ਕੁ ਬਈ ਪਲੱਸ ਹੀ ਹਾਂ।
ਚਾਲੀ ਤੋਂ ਪਲੱਸ ਹੀ ਹੈਗੇ। ਠੀਕ ਆ, ਠੀਕ ਆ। ਤੇ ਮੰਨ ਕੇ ਜੇ ਆਪਾਂ ਘੱਟ ਤੋਂ ਘੱਟ ਦੁੱਧ ਦੀ ਪੈਦਾਵਾਰ ਆਪਣੇ ਫਾਰਮ ਦੀ ਤੇ ਵੱਧ ਤੋਂ ਵੱਧ ਦੁੱਧ ਕਿੰਨਾ ਕੁ ਰਿਕਾਰਡ ਆਪਣੇ ਕੋਲ ਜਿਹੜਾ ਮਤਲਬ ਪਾਉਣੇ ਆਪਾਂ
ਹਾਈ ਰਿਕਾਰਡ ਪਾਉਣ ਦਾ ਜਾਂ ਗਾਂ ਦਾ ਬਈ?
ਵੀ ਸਾਰੇ ਫਾਰਮ ਘੱਟ ਤੋਂ ਘੱਟ ਦੁੱਧ ਕਿੰਨੇ ਦੁੱਧ ਵਾਲੀ ਗਾਂ ਆਪਣੇ ਕੋਲ ਵੱਧ ਤੋਂ ਵੱਧ ਕਿੰਨੇ ਵਾਲੀ?
ਆਪਣੇ ਕੋਲੇ ਤੀਹ ਪਲੱਸ ਹੀ ਨੇ ਬਈ ਸਾਰੀਆਂ।
ਤੀਹ ਤੋਂ ਘੱਟ ਕੋਈ ਨਹੀਂ।
ਨਹੀਂ ਬਈ, ਵੱਧ ਤੋਂ ਵੱਧ ਪਚਵੰਜਾ ਲੀਟਰ।
ਤੇ ਵੱਧ ਤੋਂ ਵੱਧ ਦੁੱਧ ਕਿੰਨੇ? ਪਚਵੰਜਾ ਲੀਟਰ। ਜਿਵੇਂ ਆਪਣੇ ਕੋਲ ਆਹ ਬੱਚੀਆਂ ਖੜੀਆਂ ਨੇ ਨਾ, ਇਹ ਕੀ ਕੀ ਰਿਕਾਰਡ ਨੇ ਆਪਣੇ ਕੋਲ ਤੇ ਕਿੰਨਾ ਕੁ ਟਾਈਮ ਆਪਣਾ ਫਾਰਮ ਸਟਾਰਟ ਕਰਨ ਹੋ ਗਏ ਨਾਲੇ?
ਹਾਂਜੀ ਬਾਈ। ਫਾਰਮ ਨੂੰ ਤਾਂ ਲਗਭਗ ਬਈ ਦਸ ਕੁ ਸਾਲ ਹੋ ਗਏ।
ਦਸ ਸਾਲ ਹੋ ਗਏ।
ਹਾਂਜੀ।
ਤੇ ਪਹਿਲਾਂ ਜਿਵੇਂ ਦੋ ਗਾਵਾਂ ਰੱਖੀਆਂ, ਫਿਰ ਚਾਰ ਰੱਖੀਆਂ।
ਹਾਂ, ਘਰੋਂ ਵੀ ਦਾਦੇ ਦੇ ਟਾਈਮ ਤੋਂ ਹੀ ਹੌਲੀ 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 ਹੋਮ, ਹਾਂ, ਹੋਮ ਬਰੀਡ ਸਾਰੀ।
ਅੱਛਾ, ਵੀ ਪਸ਼ੂਆਂ ਦਾ ਸ਼ੁਰੂ ਤੋਂ ਸ਼ੌਂਕ ਹੈ। ਠੀਕ ਹੈ, ਠੀਕ ਹੈ, ਹੋਮ ਬਰੀਡ ਆ।
ਹਾਂਜੀ ਬਈ।
ਠੀਕ ਹੈ, ਠੀਕ ਹੈ। ਤੇ ਫਿਰ ਮੰਨ ਕੇ ਵੀ ਤੁਹਾਨੂੰ ਇਹ ਕਿੱਤਾ ਜਿਵੇਂ ਨੌਜਵਾਨੀ 'ਚ ਆਮ ਤੌਰ 'ਤੇ ਜਾਂ ਤਾਂ ਕਹਿੰਦੇ ਵੀ ਨੌਕਰੀ ਕਰਨੀ ਆ ਜਾਂ ਕਹਿੰਦੇ ਬਾਹਰ ਭੱਜਣਾ ਸੀ, ਬਾਹਰਲੇ ਦੇਸ਼ ਜਾਣਾ, ਉਧਰ ਫਿਰ ਤੁਹਾਡਾ ਰੁਝਾਨ ਕਿਉਂ ਨਹੀਂ ਗਿਆ ਬਾਹਰਲੇ ਦੇਸ਼ ਵਾਲੇ ਪਾਸੇ?
ਹਾਂਜੀ ਹਾਂਜੀ। ਬਈ ਜਾਣ ਹੀ ਨਹੀਂ ਦਿੰਦੀਆਂ ਇਹ।
ਜਾਣ ਨਹੀਂ ਦਿੰਦੀਆਂ, ਮੋਹ ਹੀ ਨਾ ਲੈਂਦੀਆਂ ਨਾ।
ਨਹੀਂ। ਹਾਂ।
ਠੀਕ ਆ, ਮਤਲਬ ਸਾਰਾ ਦਿਨ ਚਾਅ ਚੜਿਆ ਹੁੰਦਾ, ਵਿਆਹ ਜਾਣਾ ਚਾਅ ਹੁੰਦਾ ਫਾਰਮ। ਜਿਵੇਂ ਆਹ ਬੱਚੀ ਖੜੀ ਆ ਨਾ ਬੋਬੀ, ਇਹ ਕਿਹੜੇ ਸੀਮਨ ਦੀ ਆ ਬਾਈ?
ਹਾਂਜੀ ਹਾਂਜੀ। ਇਹ ਬਈ ਸਨੋਮੈਨ ਦੀ ਆ।
ਇਹ ਸਨੋਮੈਨ ਦੀ ਆ।
ਹਾਂਜੀ।
ਤੇ ਇਹਦਾ ਮਤਲਬ ਹੁਣ ਕਿੰਨੀ ਕੁ ਏਜ ਹੋ ਗਈ?
ਇਹ ਲਗਭਗ ਬਈ ਦਸ ਕੁ ਮਹੀਨੇ ਦੀ।
ਦਸ ਕੁ ਮਹੀਨੇ ਦੀ ਇੰਨੀ ਗਰੋਥ ਆ ਗਈ।
ਹਾਂਜੀ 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 ਬਈ।
ਠੀਕ ਆ। ਜਿਹੜਾ ਇਹਨਾਂ ਦਾ ਕੋਈ ਡਾਈਟ ਪਲਾਨ ਆ, ਫੀਡ ਵਗੈਰਾ, ਉਹ ਆਪਾਂ ਹੋਮ ਸਾਰਾ ਹੋਮਮੇਡ ਹੀ ਫੀਡ ਪਾਉਣੇ ਹੋਗੇ।
ਹੋਮ ਬਰੀਡ ਬਈ ਸਾਰਾ। ਹਾਂ, ਹਾਂਜੀ ਹਾਂਜੀ ਬਈ।
ਠੀਕ ਆ, ਠੀਕ। ਜਿਹੜੀ ਮਿਲਕਿੰਗ ਵਾਊ ਉਹਨਾਂ ਵਾਸਤੇ ਰੈਡੀਮੇਡ ਹੋਊ ਨਾ ਕੁਛ?
ਨਹੀਂ, ਰੈਡੀਮੇਡ ਨੈਸਲੇ 'ਚੋਂ ਕੁਛ ਅਸੀਸ ਮਿਲਦੀ ਆ, ਉਹ ਪਾਉਣੇ ਆ, ਬਾਕੀ ਆਪਦੀ ਹੋਮਮੇਡ ਬਈ।
ਹੋਮਮੇਡ ਹੀ ਪਾਉਣੇ।
ਹੂੰ।
ਠੀਕ ਹੈ। ਜਿਹੜਾ ਆਹ ਬੱਚੀ ਖੜੀ ਆ, ਇਹ ਕੀ ਸੀਮਨ ਦੀ ਆ? ਇਹ ਇਹ ਰਮਾਡਾ ਦੀ ਆ।
ਇਹ ਰਮਾਡਾ ਦੀ ਬਈ।
ਠੀਕ ਆ, ਠੀਕ ਆ।
ਹਾਂ, ਉਹ ਵੀ ਰਮਾਡਾ ਦੀ ਆ ਬਈ।
ਤੇ ਜਿਵੇਂ ਉਹ ਚਿੱਟੀ ਖੜੀ ਇੱਕ ਅੱਖ ਆਈ। ਅੱਛਾ, ਜ਼ਿਆਦਾ ਸੀਮਨ ਕਿਹੜਾ ਵਰਤਦੇ ਹੋਗੇ?
ਇਹਦੇ ਚੋਂ ਆਹ ਵਰਲਡ ਵਾਈਡ ਦੀਆਂ ਆ ਗਈਆਂ ਬਈ।
ਅੱਛਾ, ਆਹ ਜਿਹੜੇ ਦੋਨੇ ਕਾਲੇ ਚਿੱਟੇ ਪ੍ਰਿੰਟ ਦੇ ਵਿੱਚ ਨੇ, ਇਹ ਵਾਈਡ ਵਾਈਡ ਦੇ ਨਹੀਂ ਆ।
ਹਾਂ, ਇਹ ਥੋੜ੍ਹੀਆਂ ਵਰਲਡ ਵਾਈਡ ਦੀਆਂ ਆ ਗਈਆਂ। ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਉਹ ਕਹਾਂ ਚਿੱਟੇ ਮੂੰਹ ਖੜੀ ਆ?
ਉਹ ਵੀ ਵਰਲਡ ਵਾਈਡ ਦੇ ਮੈਗਨਮ ਸੀਮਨ ਦੀ ਆ ਬਈ।
ਠੀਕ ਆ, ਠੀਕ ਆ। ਤੇ ਉਹ ਜਿਹੜੀ ਲਾਸਟ ਵਾਲੀ ਖੜੀ ਇੱਧਰ?
ਉਹ ਰਮਾਡਾ ਦੀ ਬਈ।
ਅੱਛਾ, ਜ਼ਿਆਦਾਤਰ ਅਰਮਾਡਾ ਸੀਮਨ।
ਰਮਾਡਾ ਪਿਛਲੀ ਵਾਰ ਬਹੁਤ ਯੂਜ ਕੀਤਾ ਸੀ ਬਈ।
ਹੂੰ,
ਰਮਾਡਾ ਤੇ ਸਨੋਮੈਨ ਵਰਲਡ ਵਾਈਡ ਪਿਛਲੀ ਵਾਰ ਘੱਟ ਲਾਇਆ ਸੀ।
ਠੀਕ ਹੈ।
ਇਸ ਵਾਰ ਵਰਲਡ ਵਾਈਡ ਦਾ ਮਤਲਬ ਕਿ ਆਪਾਂ ਲਾਇਆ ਸੀ, ਗ੍ਰਿਫ ਲਾਇਆ ਸੀ ਤੇ ਦੂਸਰਾ ਆਪਣਾ ਮੈਗਨਮ ਤੇ ਗੇਮ ਪਲਾਨ ਆ।
ਹੂੰ, ਠੀਕ ਆ, ਠੀਕ ਆ।
ਹਾਂ, ਵਿੱਚ ਆਪਣੇ ਕੋਲੇ ਗੇਮ ਪਲਾਨ ਦੀਆਂ ਦੋ ਬੱਸੀਆਂ ਵੀ ਆਈਆਂ ਸੀ ਇੱਕ ਗਾਂ ਤੋਂ, ਤੇ ਅੱਜ ਇੱਕ ਹੋਰ ਬੱਸੀ ਸੂਈ ਆ, ਉਹਨੇ ਗ੍ਰਿਫ ਦੀ ਦਿੱਤੀ ਆ ਸਿਕਸਰ ਸੀਮਨ ਤੋਂ ਬੱਸੀ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਬਾਈ।
ਤੇ ਮੰਨ ਕੇ ਜਿਵੇਂ ਕਿ ਜਿਹੜੀ ਆਪਣੇ ਕੋਲ ਆਹ ਬੈੜ ਖੜੀ ਆ ਬਾਈ, ਇਹ ਆਪਾਂ ਸੇਲ ਵੀ ਕਰ ਰਹੇ ਹਾਂ ਨਾ?
ਹਾਂਜੀ, ਇਹ ਸੇਲ ਕਰਨੀ ਆ ਬਾਈ।
ਠੀਕ ਆ। ਇਹਦਾ ਕੀ ਰਿਕਾਰਡ ਆ, ਜਿਵੇਂ ਆਪ ਹੁਣ ਕਿਹੜੇ ਸੀਮਨ ਦੀ ਆ ਇਹ?
ਇਹ ਬਾਈ ਹੈਗੀ ਹੈਗੀ ਐਂਡੀਪੈਂਡਸ ਦੀ।
ਅੱਛਾ, ਤੇ ਕਿਹੜੇ ਸੀਮਨ ਤੋਂ ਗੱਭਣ ਹੁਣ ਇਹ?
ਇਹ ਰਮਾਡਾ ਤੋਂ ਬਾਈ।
ਤੇ ਇਹ ਹੁਣ ਸੈਕੰਡ ਲੈਕਟੇਸ਼ਨ ਦਾ ਕਿੰਨੇ ਦਿਨ ਬਾਕੀ ਪਏ ਸੂਣ ਦੇ?
ਹਾਂ, ਸੈਕਿੰਡ ਬਾਈ। ਇਹਦੇ ਬਾਈ ਪੰਦਰਾਂ ਸੋਲਾਂ ਦਿਨ ਪਏ ਆ ਹਲੇ, ਪੰਦਰਾਂ ਨੂੰ ਦਿਨ ਪੂਰੇ।
ਪੰਦਰਾਂ ਸੋਲਾਂ ਦਿਨ ਬਾਕੀ ਪਏ ਨੇਗੇ।
ਹਾਂ ਹਾਂ।
ਤੇ ਮੰਨ ਕੇ ਚੱਲੋ ਵੀ ਪਹਿਲੇ ਸੋ ਦੁੱਧ ਰਿਕਾਰਡ ਦਾ ਕਿੰਨਾ ਕੁ ਆਪਣੇ ਕੋਲੇ,
ਇਹ ਤੀਹ ਪਲੱਸ, ਇਕੱਤੀ ਬੱਤੀ ਬਾਈ, ਸਾਢੇ ਬੱਤੀ।
ਤੇ ਇਸ ਵਾਰ ਫਿਰ ਮਤਲਬ?
ਇਸ ਵਾਰ ਤਾਂ ਬਾਈ ਚਾਲੀ ਤੋਂ ਪਲੱਸ ਜਾਣੀ ਚਾਹੀਦੀ ਹੈ ਬੈੜ।
ਠੀਕ ਆ, ਠੀਕ ਆ। ਲੈ ਮਿੱਤਰ, ਤੁਹਾਨੂੰ ਬੈਕ ਸਾਈਡ ਤੁਹਾਨੂੰ ਅੱਡਰ ਦੀ ਕੁਆਲਿਟੀ ਦਿਖਾ ਦੇਣਾ। ਹਜੇ ਪੰਦਰਾਂ ਸੋਲਾਂ ਦਿਨ ਕੱਚੀ ਪਈ ਆ ਤੇ ਕੋਲੇ ਆ ਕੇ ਦੇਖੋ ਬੈਹੜ ਦਾ ਜਿਹੜਾ ਢਾਂਚਾ ਮੰਨ ਕੇ ਬਹੁਤ ਜ਼ਿਆਦਾ ਜਿਹੜੀ ਮਜ਼ਬੂਤ ਆ ਗਈ।
ਹੂੰ
ਤੇ ਇਹ ਬੈਹੜ ਵੀਰ ਨੇ ਸੇਲ ਕਰਨੇ ਚੰਗੇ ਰਿਕਾਰਡ ਦੀ, ਮਾਂ ਹੀ ਬਹੁਤ ਚੰਗੇ ਰਿਕਾਰਡ ਵਾਲੀ ਸੀ ਤੇ ਆਪ ਵੀ ਚੰਗੇ ਰਿਕਾਰਡ ਦੀ ਆ। ਤੇ ਬਾਕੀ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ। ਤੇ ਬੱਚੇ ਦੇਖੋ ਨਾਲ ਦੇ ਹੁਣ ਜੇ ਬੱਚੇ ਨੂੰ ਆਪਾਂ ਸ਼ੌਂਕ ਪਾਵਾਂਗੇ ਨਾ, ਇਹ ਵਿੱਚ ਹੀ ਇਹ ਵਿੱਚ ਹੀ ਫਿਰਦੇ ਨੇ ਬਾਬੂ, ਤੇ ਐਂ ਜੇ ਨਹੀਂ ਇਹ ਡਰਦੇ ਵੀ ਹਜੇ ਲੱਤ ਮਾਰੂ ਪੂਛ ਮਾਰੂਗੀ?
ਵਿੱਚ ਹੀ ਬਾਈ, ਇੱਥੇ ਹੀ ਫਿਰਦੇ ਰਹਿੰਦੇ ਨੇ। ਨਾ ਬਾਈ, ਇਹ ਆਪੇ ਵਿੱਚ ਸਮਾਨ ਉਧਰ ਪੈਣ 'ਚ ਜਾ ਕੇ ਕੋਈ ਮਿਨਰਲ ਮਿਕਸਚਰ ਪਾਉਣ ਆਖਣਗੇ, ਅਸੀਂ ਪਾਵਾਂਗੇ।
ਹਾਂ, ਨਾਲ ਕਰਾਉਂਦੇ ਹੈਗੇ।
ਹਾਂ ਹਾਂ, ਉਹ ਗੁੱਡੀ ਉਧਰ ਵਗ ਗਈ।
ਅੱਛਾ, ਤੇ ਬਾਬੀ ਜਿਵੇਂ ਹੁਣ ਤੈਨੂੰ ਪਤਾ ਵੀ ਮੇਲਾ ਆਉਂਦਾ ਨਾ, ਤੇ ਇਹ ਵੀਰ ਬਾਈ ਐਨ ਐਫ ਏ ਜਿਹੜੀ ਆਪਾਂ ਨਿਊ ਫਾਰਮ ਐਸੋਸੀਏਸ਼ਨ ਮੇਲਾ ਕਰਵਾਉਣ ਜਾ ਜੰਗੀਆਂ ਦੇ ਵਿੱਚ, ਇਹ ਵੀਰ ਦਾ ਮੈਂਬਰ ਹੈਗਾ।
ਹਾਂ ਬਈ, ਮੇਲਾ ਆਪਣਾ। ਹਾਂ ਬਈ।
ਤੇ ਫਿਰ ਆਪਾਂ ਨਹੀਂ ਐਨੀਮਲ ਪਾ ਸਕਦੇ ਨਾ ਕਮੇਟੀ ਚ ਨਾ, ਇਹ ਜਿਵੇਂ ਆਹ ਬੱਚਿਆਂ ਸੀ ਯਾਰ ਹਨਾ, ਤੇ ਇਹ ਬੜੀਆਂ ਸੋਹਣੇ ਰਿਕਾਰਡ ਦੀਆਂ ਸੀਗੀਆਂ, ਤੇ ਇਸ ਕਰਕੇ ਬਾਈ ਕਹਿੰਦਾ ਆ ਦੇ ਪੁੱਛਦਾ ਪਾ ਨਹੀਂ ਸਕਦੇ।
ਬਈ ਆਪਾਂ ਤਾਂ ਫਿਰ ਕਮੇਟੀ 'ਚ ਪਾ ਹੀ ਨਹੀਂ ਸਕਦੇ। ਹਾਂ,
ਤੇ ਜਾਣਕਾਰੀ ਦੇ ਦਿਓ ਮੇਲੇ ਬਾਰੇ ਫਿਰ ਆਪਾਂ ਨਾਲੇ।
ਮੇਲਾ ਬਈ ਆਪਣਾ ਜੰਗੀਆਂ ਨੇ ਪਿੰਡ, ਉੱਥੋਂ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਨਗਰ ਨਿਵਾਸੀਆਂ ਦਾ ਤੇ ਬਾਕੀ ਸਾਰੀ ਆਪਣੀ ਮੈਂਬਰਸ਼ਿਪ ਟੀਮ ਦਾ ਜੀ।
ਹਾਂਜੀ ਜੀ ਜੀ
ਜ਼ਰੂਰ ਪਹੁੰਚੋ ਬਈ ਸਾਰੇ ਜਾਣੇ ਤੇ ਵੀਹ, ਇੱਕੀ, ਬਾਈ ਫਰਵਰੀ ਦੋ ਹਜ਼ਾਰ ਛੱਬੀ ਮੇਲੇ ਤੇ ਆਪਾਂ ਵੀ ਉੱਥੇ ਹੀ ਹਾਜ਼ਰੀ ਭਰਨੀ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਆਪਾਂ ਐਨੀਮਲ ਤਾਂ ਆਪਣਾ ਕੋਈ ਨਹੀਂ ਸ਼ੋਅ ਕਰ ਸਕਦੇ ਉੱਥੇ, ਵੀ ਲੋਕਾਂ ਨੂੰ ਕਹਿਣਾ ਵੀ ਆਓ ਬਈ, ਜ਼ਰੂਰ ਦੇਖਿਓ ਮੇਲਾ ਉੱਥੇ।
ਬਿਲਕੁਲ ਬਿਲਕੁਲ ਨਾ, ਵੱਧ ਤੋਂ ਵੱਧ ਪਸ਼ੂ ਲੈ ਕੇ ਪਹੁੰਚੋ, ਤੇ ਜਿੰਨਾ ਭਰਾਵਾਂ ਕੋਲ ਲੱਗਦਾ ਵੀ ਪਸ਼ੂ ਸੀ ਸਾਡਾ ਜਿੱਤਣ ਦੇ ਯੋਗਤਾ ਨਹੀਂ ਹੈਗੀ, ਤਾਂ ਉਹ ਮੇਲਾ ਦੇਖਣ ਜ਼ਰੂਰ ਪਹੁੰਚੇ ਨਾ।
ਹਾਂ, ਵੱਧ ਤੋਂ ਵੱਧ ਪਹੁੰਚੋ। ਹੂੰ ਜ਼ਰੂਰ ਪਹੁੰਚਣ ਬਈ, ਜ਼ਰੂਰ ਐਨੀਮਲ ਸ਼ੋਅ ਕਰਨਾ ਉਹਦੇ।
ਹਾਂ, ਬੱਚੀਆਂ ਦਾ ਅਸੀਂ ਸਪੈਸ਼ਲੀ ਐਨ ਐਫ ਏ ਤੇ ਕੀਤਾ ਹੈਗਾ, ਐਚ ਐਫ ਨਸਲ ਦੀਆਂ ਤੇ ਜਰਸੀ ਨਸਲ ਦੀਆਂ ਖੀਰੀਆਂ ਬੱਚੀਆਂ
ਹਾਂ, ਐਚ ਐਫ ਜਰਸੀ ਖੀਰੀਆਂ ਬਈ, ਮੋਹਰਾ ਨਸਲ, ਨੀਲੀ ਰਾਵੀ ਕੱਟੇ ਕੱਟੀਆਂ ਮੋਹਰਾ ਦੀਆਂ, ਮਿਲਕ ਬਿਊਟੀ ਵਾਲੀਆਂ ਮੱਝਾਂ।
ਮੁਰਾ ਦੀਆਂ ਹੋ ਗਈਆਂ ਨਾ ਉਹ।
ਹਾਂ, ਮੋਹਰਾ ਦੀਆਂ ਬਈ।
ਠੀਕ ਆ। ਬੱਚਿਆਂ ਦਾ ਆਪਣਾ ਮੁਕਾਬਲਾ ਇੱਕੀ ਤਰੀਕ ਨੂੰ ਹੋਊਗਾ ਨਾ?
ਹਾਂ, ਇੱਕੀ ਨੂੰ ਬਈ।
ਹਾਂ, ਦੋ ਹੀ ਮੁਕਾਬਲੇ ਬੱਚਿਆਂ ਦੇ, ਇੱਕ ਜਰਸੀ ਤੇ ਇੱਕ ਐਚ ਐਫ, ਦੋਨੇ ਖੀਰੀਆਂ, ਦੋਨਾਂ ਦੇ ਮੁਕਾਬਲੇ ਇੱਕੀ ਤਰੀਕ ਨੂੰ ਆਗੇ। ਬਾਕੀ ਜ਼ੀਰੋ ਤੋਂ ਛੇ ਮਹੀਨੇ।
ਹਾਂ, ਬਾਕੀ ਬਈ ਹੋਰ ਗੱਲ ਮੇਲੇ ਦੀ ਨੋਟ ਵੀ ਕਿਸੇ ਨੂੰ ਰਾਤ ਨਹੀਂ ਲਾਉਣ ਦਿੰਦੇ।
ਹਾਂ, ਉਹ ਟੈਨਸ਼ਨ ਨਹੀਂ ਹੈਗੀ ਵੀ ਘਰੇ ਗੱਲ ਕੀ ਕਰੀਏ ਅਸੀਂ ਹਨਾ।
ਹਾਂ, ਉਹ ਬੰਦਾ ਜਿਹੜੇ, ਹਾਂ, ਕਈ ਵਾਰ ਕੋਈ ਅਗਲੇ ਨੂੰ ਸਮੇਂ ਦੀ ਦਿੱਕਤ ਹੁੰਦੀ ਆ ਨਾ, ਦੂਰ ਨੇੜੇ ਆਉਣਾ ਹੁੰਦਾ, ਵੀ ਉਹ ਆਪਣੇ ਟਾਈਮ ਨਾਲ ਹੀ ਬੰਦਾ ਵਾਪਸ ਚਲਿਆ ਜਾਊ ਰਿੰਗ ਤੋਂ ਬਾਅਦ।
ਹਾਂ ਹਾਂ ਹਾਂ, ਠੀਕ, ਵੀ ਜਦੋਂ ਕੰਪੀਟੀਸ਼ਨ ਹੋ ਗਿਆ ਉਹ ਘਰ ਜਾ ਸਕਦਾ ਗਾ, ਜੇ ਕੋਈ ਸ਼ੌਂਕ ਨਾਲ ਰਹਿਣਾ ਚਾਹੁੰਦਾ ਤਾਂ ਮੰਨ ਕੇ ਚਲੋ ਉਹ ਰਹਿ ਸਕਦਾ ਗਾ।
ਹਾਂ, ਜਦੋਂ ਕੰਪੀਟੀਸ਼ਨ ਹੋ ਗਿਆ ਬਈ। ਹਾਂ ਬਈ, ਹਾਂ। ਹੂੰ ਹਾਂ, ਜੇ ਕੋਈ ਬੰਦਾ ਦੂਰ ਨੇੜੇ ਵਾਲਾ ਕੋਈ ਰਹਿਣਾ ਚਾਹੁੰਦਾ, ਉਹਦੀ ਰਿਹਾਇਸ਼ ਦਾ ਪ੍ਰਬੰਧ ਵੀ ਕਰਾਂਗੇ।
ਹੂੰ,
ਬਾਕੀ ਖਾਣਾ ਪੀਣਾ ਸਾਰਾ ਬਈ।
ਬਿਲਕੁਲ ਬਿਲਕੁਲ। ਲੰਗਰ ਬਾਕੀ ਪਿੰਡ ਵੱਲੋਂ ਸਾਰਾ ਹੈਗਾ ਨਾ।
ਹਾਂ, ਪਿੰਡ ਵੱਲੋਂ ਉਹਨਾਂ ਦਾ ਧੰਨਵਾਦ ਜਿਹੜਾ ਉਹਨਾਂ ਨੇ ਆਪਣਾ ਸਹਿਯੋਗ ਦਿੱਤਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਬਾਕੀ ਤੁਹਾਨੂੰ ਮੈਂ ਕੈਟਾਗਰੀ ਫੇਰ ਨੋਟ ਕਰਾ ਦੇਣਾ, ਜ਼ੀਰੋ ਤੋਂ ਛੇ ਮਹੀਨੇ ਨੀਲੀ ਰਾਵੀ ਨਸਲ ਦੇ ਕੱਟੇ ਤੇ ਕੱਟੀਆਂ, ਤੇ ਐਵੇਂ ਜਿਵੇਂ ਮੁਰ੍ਹਾ ਨਸਲ ਦੇ ਜ਼ੀਰੋ ਤੋਂ ਛੇ ਮਹੀਨੇ ਕੱਟੇ ਤੇ ਕੱਟੀਆਂ, ਵੱਡੀਆਂ ਮੱਝਾਂ ਮੁਰ੍ਹਾ ਮਿਲਕ ਬਿਊਟੀ ਦੀਆਂ, ਇਹ ਪੰਜ ਮੁਕਾਬਲੇ ਪਹਿਲੇ ਦਿਨ ਵੀਹ ਫਰਵਰੀ ਨੂੰ ਹੋਣਗੇ।
ਖੀਰੇ ਕੱਟੇ ਨੀਲੀ ਰਾਵੀ ਦੇ ਤੇ ਮੁਰਾ ਦੇ, ਖੀਰਿਆਂ ਕੱਟੀਆਂ ਨੀਲੀ ਰਾਵੀ ਤੇ ਮੁਰਾ ਦੀਆਂ, ਤੇ ਐਚ ਐਫ ਤੇ ਜਰਸੀ ਖੀਰਿਆਂ ਬੱਚੀਆਂ, ਇਹ ਛੇ ਮੁਕਾਬਲੇ ਇੱਕੀ ਤਰੀਕ ਨੂੰ ਹੋਣਗੇ। ਬਾਈ ਤਰੀਕ ਨੂੰ ਦੋ ਅੰਦ ਕੱਟੀਆਂ ਕੱਟੇ ਨੀਲੀ ਰਾਵੀ ਨਸਲ ਦੇ, ਦੋ ਅੰਦ ਕੱਟੀਆਂ ਕੱਟੇ ਮੁਰਾ ਨਸਲ ਦੇ ਤੇ ਨੀਲੀ ਰਾਵੀ ਨਸਲ ਦੇ, ਤੇ ਵੱਡੇ ਝੋਟੇ ਤੇ ਨੀਲੀ ਰਾਵੀ ਤੇ ਮੁਰਾ ਦੇ ਛੇ ਮੁਕਾਬਲੇ ਹੋਣਗੇ ਆਪਣੇ ਇਹ ਬਾਈ ਤਰੀਕ ਨੂੰ ਦਿਨ ਐਤਵਾਰ ਨੂੰ, ਠੀਕ ਹੈ। ਤੇ ਬਾਕੀ ਜਿਹੜੇ ਨਵੇਂ ਭਰਾ ਫਾਰਮ ਸਟਾਰਟ ਕਰਨਾ ਚਾਹੁੰਦੇ ਹੈਗੇ ਉਹਨਾਂ ਵਾਸਤੇ ਸੁਨੇਹਾ ਗਾ, ਆਪਾਂ ਸਾਰੇ ਨਵੇਂ ਹੀ ਆ ਗਏ ਨਾ ਆਪਣਾ ਜਿਹੜੀ ਐਨ ਐਫ ਏ ਨਿਊ, ਤਾਂ ਉਹ ਵੀ ਸਾਰੇ ਨਵੇਂ ਕਿਸਾਨ ਹੀ ਆ ਉਹਦੇ 'ਚ ਨਾ।
ਹਾਂਜੀ ਬਾਈ। ਹਾਂ, ਬਾਕੀ ਹੈ ਤਾਂ ਬਈ ਆਪਾਂ ਵੀ ਦੇਖੋ ਨਵੇਂ ਹਨਾ, ਚਲੋ ਹੌਲੀ ਹੌਲੀ।
ਹਾਂ, ਪਰ ਫਿਰ ਵੀ ਇੱਕ ਵਾਰੀ ਜਿਵੇਂ ਕੋਈ ਆਪਦੇ ਨੂੰ ਨਾ ਐ ਹੋ ਜਾਏ ਵੀ ਵੀ ਸਾਡੇ ਵਰਗਾ ਭਰਾ ਵੀ ਲੱਗਿਆ ਵਾ, ਦੇਖੋ ਦੇਖੀ ਲੱਗ ਜਾਂਦੇ ਮੁੰਡੇ ਨਾ।
ਹਾਂ ਹੂੰ, ਬਾਕੀ ਬਾਈ ਹੌਲੀ ਹੌਲੀ ਸਮੇਂ ਦੇ ਨਾਲ ਤਜਰਬਾ ਆਈ ਜਾਂਦਾ ਨਾ।
ਹਾਂਜੀ
ਦੇਖੋ ਅਸੀਂ ਵੀ ਛੋਟੀ ਉਮਰ ਦੀ ਕੰਮ ਕਰਦੇ ਹਾਂ ਤੇ ਬਾਕੀ ਚਲੋ ਵਧੀਆ ਗੱਲ ਆ, ਨੌਜਵਾਨ ਕਰਨ ਬਾਈ, ਬਹੁਤ ਵਧੀਆ ਚੰਗੀ ਗੱਲ ਆ।
ਬਿਲਕੁਲ, ਬੈਨੀਫਿਟ ਵਾਲਾ ਕੰਮ ਪੂਰਾ, ਘਾਟੇ ਵਾਲਾ ਕੋਈ ਬਣ ਹੈ ਨਹੀਂ ਇਹਦੇ 'ਚ ਜੇ ਬੰਦਾ।
ਹਾਂ, ਬੈਨੀਫਿਟ ਵਾਲਾ ਨਹੀਂ ਬਾਈ, ਇਹਨਾਂ ਸਿਰ 'ਤੇ ਹੀ ਆ।
ਹਾਂ, ਇਹਨਾਂ ਸਰਤੀ ਮਤਲਬ ਨਾ ਜੇ ਕੋਈ ਬੰਦਾ ਦਿਲੋਂ ਸ਼ੌਂਕ ਨਾਲ ਕਰੂਗਾ। ਤੇ ਬਾਕੀ ਵੀ ਇਹਦੇ ਬੱਚਿਆਂ ਸਾਨੂੰ ਬਰੀਡ ਦਿਖਾਉਣਾ ਕਿ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਵੀਰ ਦੀਆਂ ਬੱਚਿਆਂ ਦੀ ਬਰੀਡ ਕਿੰਨੀ ਕੁ ਹੈ ਨਾ, ਤੇ ਕਿਵੇਂ ਬਾਈ ਨੇ ਸੀਮਨ ਜਿਹੜੀ ਸਿਲੈਕਸ਼ਨ ਕੀਤੀ ਆ, ਬਰੀਡ ਨੇ ਤਿਆਰ ਕੀਤੀ, ਸਾਰਾ ਬੱਚੇ ਟੌਪ ਤੋਂ ਟੌਪ ਆ ਗਿਆ, ਖੁੱਲੀਆਂ ਫਿਰਦੇ ਆ ਇਸ ਟਾਈਮ। ਇਹਨਾਂ 'ਚ ਕੋਈ ਗੱਭਣ ਤਾਂ ਨਹੀਂ ਹਜੇ ਹੋਈ?
ਗੱਭਣ ਇੱਕ ਦੋ ਬਈ ਲੱਗੇ ਹੋਇਆ ਸੀਮਨ, ਜਿਵੇਂ ਉਹ ਬੱਸੀ ਹੋ ਗਈ ਵੱਡੀ, ਉਹਦੇ ਲੱਗਿਆ ਹੋਇਆ ਗਾ, ਉਧਰ ਲੱਗਿਆ ਹੋਇਆ, ਬਾਕੀ ਲਾਈ ਜਾਂਦੇ।
ਠੀਕ ਆ ਠੀਕ ਆ, ਜਿਵੇਂ ਆਹ ਫਿਰਦੀ ਆ ਨਾ। ਠੀਕ ਆ ਠੀਕ ਆ।
ਬਾਕੀ ਅਸੀਂ ਹਲੇ ਏ ਆਈ ਰੋਕੀ ਆ, ਸਾਨੂੰ ਨਾ ਐਤਕੀ ਨਵਾਂ ਬੁੱਲ ਆਇਆ ਗਾ ਏ ਬੀ ਐਸ ਦਾ ਔਸਕਾਰ, ਉਹਦਾ ਸੀਮਨ ਹਲੇ ਆਪਾਂ ਨੂੰ ਨਹੀਂ ਪਹੁੰਚਿਆ, ਤੇ ਤਾਂ ਕਰਕੇ ਅਸੀਂ ਕੁਛ ਗਾਵਾਂ ਵੀ ਮਿਸ ਕਰੀਆਂ ਨੇ, ਵੀ ਨਵਾਂ ਬੁੱਲ ਆਇਆ ਆਪਾਂ ਲਾ ਕੇ ਵੇਖਾਂਗੇ ਵੀ ਕੀ ਰਿਜ਼ਲਟ।
ਅੱਛਾ, ਹੂੰ, ਬਿਲਕੁਲ, ਰਿਜ਼ਲਟ ਦੇਖਣਾ ਜ਼ਰੂਰ ਬਣਦਾ ਨਾ।
ਹਾਂ ਬਈ, ਵਰਲਡ ਵਾਈਡ ਦੇ ਲਗਭਗ ਆਪਣੇ ਕੋਲ ਸੀਮਨ ਹੈਗੇ ਆ, ਉਹ ਆਪਾਂ ਵਰਲਡ ਵਾਈਡ ਦਾ ਸੀਮਨ ਆਪਣਾ ਆਪ ਲੈ ਕੇ ਆਉਣੇ ਜਾ ਕੇ।
ਠੀਕ ਹੈ, ਓਕੇ ਵੀਰੇ।
ਹਾਂ ਬਈ,
ਸੋ ਇਹ ਸੀ ਬਾਈ ਆਪਣਾ ਵੀਰ ਬੌਬੀ ਫਤਿਹਪੁਰ ਪਿੰਡੀ ਧੌਲਾ ਤੋਂ, ਆਪਣੀ ਐਨ ਐਫ ਏ ਕਮੇਟੀ ਦਾ ਮੈਂਬਰ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ, ਮੇਲੇ 'ਚ ਜ਼ਰੂਰ ਪਹੁੰਚੋ ਤੇ ਬਾਈ ਦੀਆਂ ਬੱਚਿਆਂ ਦੇ ਬਾਈ ਦਾ ਫਾਰਮ ਕਿਵੇਂ ਲੱਗਿਆ ਇਹਦੇ ਬਾਰੇ ਕਮੈਂਟ ਲਾਜ਼ਮੀ ਕਰ ਦਿਓ।
ਉਧਰ ਗਾਵਾਂ
ਹਾਂ, ਉਧਰ ਗਾਂ ਵੀ ਤੁਹਾਨੂੰ ਦਿਖਾਈ ਦੇਣਾ ਨਾਲ ਦੀ ਲਾ ਦੇ ਇਸ ਵੀਡੀਓ 'ਚ ਆਪਾਂ। ਤੇ ਬਾਕੀ ਆਹ ਗਾਂ ਜਿਹੜੀ ਸੇਲ ਕਰਨੀ ਵੀਰ ਨੇ, ਇਹ ਤੁਸੀਂ ਦੇਖ ਸਕਦੇ ਹੋਗੇ ਨਾ, ਤੇ ਬਹੁਤ ਚੰਗੇ ਰਿਕਾਰਡ ਦੀ ਹੈਗੀ, ਚੰਗੀ ਦੁੱਧ ਪੈਦਾਵਾਰ ਵਾਸਤੇ ਕਿਸੇ ਭਰਾ ਨੇ ਬਰੀਡਾਂ ਦੇ ਕੰਮ ਕਰਨਾ।
ਬਹੁਤ ਚੰਗੀ ਬਰੀਡ ਦੀ ਬੱਸੀ ਆ ਬਈ, ਆਪਾਂ ਕੋਈ ਗਾਂ ਕਦੇ ਬਈ ਖਰੀਦੀ ਨਹੀਂ ਹੈਗੀ, ਸਾਰੀਆਂ ਬੱਸੀਆਂ ਤਿਆਰ ਹੁੰਦੀਆਂ ਨੇ।
ਹਾਂ, ਚੰਗੇ ਢਾਂਚੇ ਦੀ ਆ ਗਈ। ਠੀਕ ਆ ਠੀਕ ਆ ਜੀ। ਹੂੰ, ਇੱਧਰ ਗਾਵਾਂ ਆ ਗਈ ਨਾ ਆਪਣੇ ਕੋਲੇ, ਆਹ ਖੋਲ ਲਓ ਗੇਟ ਆਪਾਂ।
ਹਾਂ, ਇੱਧਰ ਸਾਰੀਆਂ ਗਾਵਾਂ ਆ ਗਈਆਂ ਬਈ।
ਅੱਛਾ, ਇੱਧਰਲੇ ਪਾਸੇ ਜਿਹੜੀਆਂ ਆਪਾਂ ਦੁੱਧ ਵਾਲੀਆਂ ਗਾਵਾਂ ਆ ਗਈਆਂ, ਇਹ ਅੰਦਰ ਕਰ ਦਿੰਦੇ ਨਾ ਆਪਾਂ।
ਹਾਂ, ਹੁਣ ਬਈ ਇਹ ਬਸ ਚਵਾਈ ਤੱਕ ਇੱਥੇ ਰਹਿਣੀ ਹੈ, ਇਹ ਤੋਂ ਬਾਅਦ ਸਾਰੀ ਰਾਤ ਉੱਧਰ ਹੀ ਰਹਿਣਾ ਇਹਨਾਂ ਨੇ, ਅੱਧੇ ਨੇ ਵੀ ਸਾਰਾ ਦਿਨ ਉੱਧਰ ਬਸ।
ਠੀਕ ਆ। ਇਹ ਮਾ ਰਾਤ ਨੂੰ ਉੱਧਰ ਤੇ ਦਿਨੇ ਵੀ ਜਿਵੇਂ ਅੱਜ ਤੜਕੇ ਜਿਵੇਂ ਛੇ ਵਜੇ ਪੰਜ ਵਜੇ ਇੱਧਰ ਲਿਆ ਕੇ ਬੰਨ੍ਹਣਾ, ਚਾਰ ਵਜੇ ਨਾ।
ਹਾਂ, ਬਸ ਬਸ ਜਦੋਂ ਚਵਾਈ ਹੋ ਗਈ, ਪਾਣੀ ਪੀ ਕੇ ਬਈ ਉੱਧਰ ਹੀ ਜਾਣਾ ਇਹਨਾਂ ਨੇ।
ਹਾਂ, ਅੱਛਾ, ਸ਼ਾਮ ਤੱਕ ਫੇਰ ਉੱਧਰ, ਤੇ ਸ਼ਾਮ ਨੂੰ ਜਦੋਂ ਇੱਧਰ ਨਿਬੜ ਗਿਆ ਰਾਤ ਨੂੰ ਫੇਰ ਉੱਧਰ।
ਹਾਂ, ਬਸ ਹੁਣ ਚਵਾਈ ਤੋਂ ਬਾਅਦ ਰਾਤ ਨੂੰ ਸਾਰੀ ਰਾਤ ਫੇਰ ਉੱਥੇ ਬਈ।
ਠੀਕ ਆ ਠੀਕ ਆ। ਤੇ ਇਹ ਬਾਈ ਦੇ ਇੱਧਰ ਗਾਵਾਂ ਨੇ, ਤੇ ਇੱਧਰ ਜਿਹੜਾ ਆਹ ਜਗ੍ਹਾ ਰੱਖੀ ਹੋਈ ਇਹ।
ਇਹ ਬਈ ਜਿਹੜਾ ਉਹ ਸ਼ੈੱਡ ਆ, ਉਹ ਆਪਾਂ ਐਤਕੀ ਮਾਰਚ 'ਚ ਹੀ ਬਣਾਇਆ ਹੈਗਾ।
ਅੱਛਾ, ਉਹ ਨਵਾਂ ਬਣਾਇਆ ਫਾਰਮ ਆਪਾਂ ਹੁਣ। ਅੱਛਾ, ਪਹਿਲਾਂ ਇੱਥੇ ਹੀ ਸਾਰਦੇ ਰਹੇ ਆ।
ਹਾਂ, ਪਹਿਲਾਂ ਇੱਥੇ ਹੀ ਹੁੰਦੀਆਂ, ਪਹਿਲਾਂ ਇੱਥੇ ਹੀ ਬਹੁਤ ਔਖਾ ਸਾਰਦੇ ਰਹੇ ਆ ਬਈ ਜਗ੍ਹਾ ਦੀ ਤੰਗੀ ਕਰਕੇ, ਫਿਰ ਉਹ ਸ਼ੈੱਡ ਨਵਾਂ ਬਣਾਇਆ ਹੈਗਾ।
ਠੀਕ ਆ ਠੀਕ ਆ। ਵੀ ਮਤਲਬ ਕਿਹੜਾ ਘੱਟ ਤੋਂ ਕੰਮ ਸਟਾਰਟ ਕੀਤਾ ਕਿ ਇੱਕੇ ਦਾ ਆਇਆ ਨਹੀਂ ਹੈ ਵੀ ਵੀ ਆਉਣ ਸਾਰੀ ਪਹਿਲਾਂ ਦਸ ਪੰਜ ਲੱਖ ਰੁਪਏ ਲਾ ਕੇ।
ਨਹੀਂ ਨਹੀਂ ਬਈ ਨਹੀਂ, ਉਹ ਕੰਮ ਨਹੀਂ ਹੈਗਾ, ਗਾਵਾਂ ਤੋਂ ਸਟਾਰਟ ਹੋਇਆ ਹੈਗਾ। ਦੇਖੋ ਪਹਿਲਾਂ ਦਾਦੇ ਦੇ ਟਾਈਮ 'ਤੇ ਹੁੰਦੀਆਂ ਸੀ ਇੱਕ ਦੋ ਗਾਵਾਂ ਘਰ 'ਚ, ਪੰਜ ਚਾਰ ਮੱਝਾਂ ਹੁੰਦੀਆਂ ਸੀ ਨਾ।
ਹਾਂ, ਹੂੰ ਹੂੰ ਹੂੰ
ਬਾਕੀ ਸਿਰੇ ਮੱਝਾਂ ਵੀ ਤੁਹਾਨੂੰ ਆਪਾਂ ਦਿਖਾਈਆਂ ਨੇ ਪਹਿਲੀਆਂ ਵੀਡੀਓ 'ਚ, ਮੱਝਾਂ ਦਾ ਅਲੱਗ ਸਿਸਟਮ ਆ।
ਹੂੰ ਹੂੰ ਠੀਕ ਹੈ। ਮੱਝਾਂ ਦੂਜੇ ਆਪਾਂ ਅੰਦਰਲੇ ਘਰੇ ਆ ਗਏ ਉਧਰ, ਤੇ ਫਾਰਮ ਇੱਧਰ ਹੀ ਅੱਡ ਆ ਗਿਆ।
ਤੇ ਹਾਂ, ਉਧਰ ਅੰਦਰਲੇ ਘਰੇ। ਹਾਂ, ਫਾਰਮ ਬਈ ਇੱਧਰ ਕੱਲੀਆਂ ਗਾਵਾਂ ਗਾਵਾਂ ਹੀ ਹੁੰਦੀਆਂ।
ਠੀਕ ਠੀਕ ਹੈ ਠੀਕ ਹੈ।
ਪਾਪਾ ਦੇਖੀ, ਦੇਖੋ ਪਿੰਡੇ ਵਿੱਚ ਕੀ ਆ।
ਪਿੰਜਰੇ 'ਚ ਕੀ ਆ ਓਏ?
ਹਾਂ, ਪਿੰਜਰੇ ਵਿੱਚ।
ਬੱਚੀ ਹੈ ਕਿ ਬੱਚਾ ਉਹ?
ਦੱਸ ਦੇ ਵਿੱਚ।
ਠੀਕ ਆ। ਸੋ ਇਹ ਸੀ ਬਾਈ ਦਾ ਫਾਰਮ ਆ ਨਾ, ਤੇ ਕਿਵੇਂ ਲੱਗਿਆ ਵੀਰ ਮੈਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਬਾਕੀ ਸਾਰੇ ਭਰਾ ਮੇਲੇ ਤੇ ਜ਼ਰੂਰ ਪਹੁੰਚੋ ਤੇ ਹਨਾ ਉੱਥੇ ਮਿਲਦੇ ਆ ਤੁਹਾਨੂੰ ਸਾਰੇ ਭਰਾਵਾਂ ਨੂੰ। ਠੀਕ ਆ ਬਾਈ ਬਾਈ ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਓਕੇ ਬਾਈ, ਧੰਨਵਾਦ, ਪਹੁੰਚੋ ਬਾਈ ਸਾਰੇ ਮੇਲੇ ਤੇ।
ਠੀਕ ਆ ਜੀ।